ਅੱਗ ਨੇ ਇੱਥੇ ਕਹਿਰ ਮਚਾਇਆ, ਉਹਦੇ ਨਾਲ ਬਹੁਤ ਨੁਕਸਾਨ ਹੋਇਆ ਸਾਰੇ ਪਿੰਡਾਂ ਦੇ ਵਿੱਚ ਤੇ ਤਕਰੀਬਨ 230 ਤੋਂ 35 ਕਿੱਲੇ ਕਣਕ ਜਿਹੜੀ ਹੈ ਉਹ ਸੜੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ 1 ਲੱਖ ਰੁਪਇਆ ਮੁਆਵਜ਼ਾ ਹਰੇਕ ਪਰਿਵਾਰ ਨੂੰ ਕਿੱਲੇ ਦੇ ਹਿਸਾਬ ਨਾਲ ਦਿੱਤਾ ਜਾਏ। ਪਿੰਡ ਵਾਲਿਆਂ ਦੀ ਵੀ ਇਹੀ ਮੰਗ ਹੈ, ਕਿਉਂਕਿ ਕਈ ਸਾਡੇ ਇਹੋ ਜਿਹੇ ਕਿਸਾਨ ਵੀਰ ਹੈ ਜਿਨ੍ਹਾਂ ਦੇ ਘਰ ਖਾਣ ਜੋਗੇ ਵੀ ਦਾਣੇ ਨਹੀਂ। ਕਿਸੇ ਦੇ 3 ਕਿੱਲੇ, ਕਿਸੇ ਦੇ 2 ਕਿੱਲੇ, ਕਿਸੇ ਦਾ ਕਿੱਲਾ, ਕਿਸੇ ਦੇ 10 ਕਿੱਲੇ, ਤੇ ਜਿਨ੍ਹਾਂ ਦੇ ਕੋਲ ਖਾਣ ਦੇ ਜੋਗੇ ਵੀ ਦਾਣੇ ਨਹੀਂ। ਅਸੀਂ ਆਪਦੀ ਟੀਮ ਨੇ ਸਾਡੇ ਇਹ ਫੈਸਲਾ ਕੀਤਾ ਕਿ ਸਾਰਿਆਂ ਨੂੰ ਅਸੀਂ 20-20 ਮਣ ਜਿਹੜੀ ਕਣਕ ਹੈ ਉਹ ਅਸੀਂ ਅੱਜ ਹੀ ਪਹੁੰਚਦੀ ਕਰਾਂਗੇ, ਘੱਟੋ ਘੱਟ ਉਹਨਾਂ ਦੇ ਘਰੇ ਰੋਟੀ ਪੱਕ ਸਕੇ। ਪਿੰਡ ਵਾਲੇ ਵੀ ਨਾਲ ਸਹਿਯੋਗ ਕਰਦੇ ਪਏ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕਾਰਵਾਈ ਕਰਕੇ 1 ਲੱਖ ਰੁਪਏ ਮੁਆਵਜ਼ਾ ਘੱਟੋ ਘੱਟ ਸਾਰੇ ਕਿਸਾਨ ਵੀਰਾਂ ਨੂੰ ਦਿੱਤਾ ਜਾਏ ਜਿਨ੍ਹਾਂ ਦੀ ਕਣਕ ਨੂੰ ਅੱਗ ਲੱਗੀ ਹੈ ਔਰ ਸੜੀ ਹੈ। ਔਰ ਗਲਤੀ ਵੀ ਬਿਜਲੀ ਮਹਿਕਮੇ ਦੀ ਹੈ, ਸਰਕਾਰ ਦੀ ਗਲਤੀ ਹੈ। ਸਰਕਾਰ ਦੀ ਗਲਤੀ ਸਾਡੇ ਕਿਸਾਨ ਵੀਰ ਭੁਗਤਦੇ ਪਏ ਹੈ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਸਾਡੇ ਪਿੰਡ ਦਲਾਲਾਂ ਦੇ ਵਿੱਚ ਕੋਈ 125 ਏਕੜ ਜਿਹੜੀ ਸੀ ਕਣਕ, ਉਹ ਸੜ ਕੇ ਸੁਆਹ ਹੋ ਗਈ ਸੀਗੀ ਔਰ ਬੜੀ ਵੱਡੀ ਤਾਦਾਦ ਤੇ ਅੱਗ ਲੱਗੀ ਸੀਗੀ। ਅੱਜ ਕੋਈ ਦੁਪਹਿਰ ਵੇਲੇ ਆਵਲਾ ਸਾਹਿਬ ਇੱਥੇ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਆਏ। ਜਿਨ੍ਹਾਂ ਲੋਕਾਂ ਨੂੰ ਖਾਣ ਵਾਸਤੇ ਕਣਕ ਨਹੀਂ ਬਚੀ, ਜਿਨ੍ਹਾਂ ਦੀ ਸਾਰੀ ਸੜ ਗਈ, ਉਹਨਾਂ ਨੂੰ ਉਹਨਾਂ ਦੇ ਜੀਆਂ ਦੇ ਹਿਸਾਬ ਦੇ ਨਾਲ ਕਣਕ ਦੀ ਜਿਹੜੀ ਅੱਜ ਉਹ ਗੱਡੀ ਆ ਗਈ ਏ 2 ਘੰਟਿਆਂ ਬਾਅਦ ਹੀ, ਤੇ ਉਹ ਉਹਨਾਂ ਨੂੰ ਕਣਕ ਵੰਡੀ ਜਾ ਰਹੀ ਏ। ਅਸੀਂ ਆਵਲਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇੱਕ ਇੱਕ ਸਾਲ ਦੀ ਕਣਕ, ਜਿਹੜੇ 10 ਪਰਿਵਾਰ ਸੀਗੇ ਜਿਨ੍ਹਾਂ ਨੂੰ ਬਿਲਕੁਲ ਕਣਕ ਨਹੀਂ ਬਚੀ, ਜਿਨ੍ਹਾਂ ਨੂੰ, ਉਹਨਾਂ ਨੂੰ ਖਾਣ ਵਾਸਤੇ ਕਣਕ ਪ੍ਰੋਵਾਈਡ ਕਰਵਾਈ ਏ। ਅਸੀਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆ ਕੇ ਮੌਕੇ ਤੇ ਆ ਕੇ ਬਾਂਹ ਫੜੀ। ਨਹੀਂ ਤਾਂ ਕਈ ਸਿਆਸਤੀ ਬੰਦੇ ਕਹਿ ਜਾਂਦੇ ਆ ਪਰ ਪਹੁੰਚਦੇ ਨਹੀਂ। ਉਹਨਾਂ ਨੇ 2 ਘੰਟੇ ਦੇ ਵਿੱਚ ਹੀ ਸਾਰੀ ਚੀਜ਼ ਨੂੰ ਅਮਲ ਦੇ ਵਿੱਚ ਲਿਆਂਦਾ।
ਹਾਂਜੀ ਸਰ, ਕੀ ਕਹਿਣਾ ਜੀ ਤੁਹਾਡਾ?
ਆਪਣਾ ਨਾਲ ਮਿਸ਼ਰੀ ਵਾਲਾ ਪਿੰਡ ਹੈ, ਆਪਣਾ ਗੁਆਂਢ ਪਿੰਡ ਹੈ ਦਿਲਾਰਾਮ। ਇੱਥੇ ਕੱਲ੍ਹ ਜੋ ਅੱਗ ਦਾ ਭਿਆਨਕ ਹਾਦਸਾ ਵਾਪਰਿਆ ਸੀ ਤੇ ਆਵਲਾ ਸਾਹਿਬ ਹਮਦਰਦੀ ਪ੍ਰਗਟ ਕਰਨ ਆਏ ਸੀ ਤੇ ਜਿਹੜੇ ਕੋਈ ਮਾਤੜ ਪਰਿਵਾਰ ਸੀ, ਜਿਨ੍ਹਾਂ ਦੇ ਕੋਈ ਥੋੜ੍ਹੀ ਬਹੁਤੀ ਜ਼ਮੀਨ ਸੀ, ਸਾਰੀ ਉਹ ਕਣਕ ਸੜ ਗਈ ਤੇ ਆਵਲਾ ਸਾਹਿਬ ਨੇ ਹਮਦਰਦੀ ਕਰਦੇ ਹੋਏ ਵੀ ਇੱਕ ਸਾਲ ਦਾ ਜੋ ਵੀ ਰਾਸ਼ਨ ਸੀ, ਉਹ ਕਹਿੰਦੇ ਵੀ ਬਾਕੀ ਸਰਕਾਰ ਦਾ ਜਾਂ ਜਿਹੜੀ ਕੋਈ ਮਾਲੀ ਮਦਦ ਬਾਅਦ ਚ ਕਰਾਂਗੇ, ਪਹਿਲਾਂ ਅਗਲੇ ਘਰੇ ਆਪਾਂ ਖਾਣ ਵਾਸਤੇ ਦਾਣੇ ਘੱਲੀਏ। ਤੇ ਸਾਲ ਦੀ ਜਿਹੜੀ ਕਣਕ ਸੀ, ਉਹ ਹਰੇਕ ਘਰ ਦੇ, ਜੇ ਕੋਈ 10-15 ਪਰਿਵਾਰ ਸੀ ਜਿਨ੍ਹਾਂ ਦੇ ਘਰੇ ਕਣਕ ਨਹੀਂ ਸੀ, ਉਹ ਹਰੇਕ ਘਰ ਦੇ ਵਿੱਚ ਸਾਲ ਸਾਲ ਦੀ ਜਿਹੜੀ ਉਹ ਕਣਕ ਭੇਜਤੀ। ਅੱਜ ਗੱਡੀ ਆ ਗਈ ਹੈ ਜਿਹੜੀ ਵੰਡੀ ਜਾ
ਹਾਂਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਅਮਰਿੰਦਰ ਸਿੰਘ ਆਵਲਾ ਜੀ ਵੱਲੋਂ, ਜੋ ਸਾਡੇ ਪਿੰਡ ਨੂੰ ਸਾਡੀ ਕਣਕ ਸੜੀ ਏ ਤੇ ਉਸ ਵਾਸਤੇ ਸਾਨੂੰ ਖਾਣ ਵਾਸਤੇ 12-13 13 ਗੱਟੇ ਸਾਨੂੰ ਪਹੁੰਚਦੇ ਕੀਤੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਹਾਂਜੀ।
ਵੀਰ ਜੀ, ਕੱਲ੍ਹ ਅੱਗ ਲੱਗਣ ਕਰਕੇ ਸਾਡੀ ਕਣਕ ਸੜ ਗਈ ਸੀ ਤੇ ਅਮਰਿੰਦਰ ਆਵਲਾ ਜੀ ਆਏ ਆ ਤੇ ਉਹਨਾਂ 12-12 ਗੱਟੇ ਸਾਨੂੰ ਕਣਕ ਦੇ ਦਿੱਤੇ ਆ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ ਬਾਬਾ ਜੀ।
ਆਵਲਾ ਸਾਹਿਬ ਦਾ ਬਹੁਤ ਧੰਨਵਾਦ ਜੀ। ਇਹ ਕਣਕ ਸੜੀ ਸੀ, ਹਾਂਜੀ। ਉਹਦੇ ਕਾਰਨ ਚ ਆਪਾਂ ਨੂੰ ਇਹ ਦੋ ਗੱਟੇ ਮਿਲ ਗਏ।
ਹਾਂਜੀ।
ਵੀਰ ਜੀ, ਕਣਕ ਸੜੀ ਸੀ ਕੱਲ੍ਹ ਤੇ ਉਹਦੇ ਆਵਲਾ ਜੀ ਨੇ 12-12 ਗੱਟੇ ਸਾਨੂੰ ਭੇਜੇ ਨੇ ਕੱਲ੍ਹ 3:30 ਦਾ ਟਾਈਮ ਤੇ ਧੰਨਵਾਦ ਹੁੰਦਾ ਜੀ।
ਮੈਂ ਜੀ ਰੇਲਵੇ ਸਰਪੰਚ ਕਰਨੈਲ ਸਿੰਘ ਰੇਲਵੇ ਬਸਤੀ ਤੋਂ ਬੋਲ ਰਿਹਾ।